ਪਲਟੂਨ ਪੁੱਲ ਦੀਆ ਸਾਇਡਾ ਬਣਨ ਤੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ। ਜਲ ਸਰੋਤ ਅਤੇ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਪੰਜਾਬ ਪਿੰਡ ਘੜਕਾ ਵਿਖੇ ਪੰਟੂਨ ਪੁਲ ਦੀ ਮਜ਼ਬੂਤੀ ਲਈ ਦਰਿਆ ਦੇ ਪੱਧਰ ਦੀ ਕੰਧ ਦੀ ਉਸਾਰੀ ਦੇ ਕੰਮਾਂ ਦਾ ਉਦਘਾਟਨ ਕੀਤਾ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਵਿਖੇ ਇਹ ਪਲਟੂਨ ਪੁਲ ਘੜਕੇ ਤੋਂ ਸੁਲਤਾਨਪੁਰ ਲੋਧੀ ਵੱਲ ਜਾਂਦਾ ਹੈ। ਇਸ ਦਾ ਬਹੁਤ ਸੁੱਖ ਹੈ। ਜਦੋਂ ਇਹ ਪੁਲ ਨਹੀਂ ਹੁੰਦਾ ਸੀ ਤਾਂ ਜਾਨ ਖਤਰੇ ਵਿੱਚ ਪਈ ਹੁੰਦੀ ਸੀ। ਅੱਜ ਜੋ ਉਦਘਾਟਨ ਕੀਤਾ ਗਿਆ, ਉਹ ਬਹੁਤ ਵੱਡਾ ਉਪਰਾਲਾ ਹੈ ਜੋ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਕੀਤਾ ਗਿਆ ਹੈ। ਇਸ ਉਦਘਾਟਨ ਤੇ ਕੁੱਲ ਖਰਚਾ ਡੇਢ ਕਰੋੜ ਰੁਪਏ ਆਵੇਗਾ।
ਅੱਜ ਪਿੰਡ ਘੜਕਾ ਦੇ ਵਿੱਚ ਅਸੀਂ ਪੰਟੂਨ ਪੁਲ ਦਾ ਜਿਹੜੇ ਉਹਦੇ ਆਸ-ਪਾਸ ਜਿਹੜੀਆਂ ਨੋਚਾਂ ਲੱਗਣੀਆਂ ਸੀ, ਉਹਦੀ ਸਟਰੈਂਥ ਨੂੰ ਪੁਲ ਦੀ ਮਜ਼ਬੂਤ ਕਰਨ ਲਈ ਅੱਜ ਉਹ ਜਿਹੜੀਆਂ ਲਗਭਗ ਡੇਢ ਕਰੋੜ ਦੀਆਂ ਜਿਹੜੀਆਂ ਨੋਚਾਂ ਵਾ, ਉਹ ਪੰਜਾਬ ਸਰਕਾਰ ਸਰਦਾਰ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਅ, ਮਾਨ ਤੇ ਉਹਨਾਂ ਦੀ ਅ, ਰਹਿਨਮਾਈ ਹੇਠ ਅੱਜ ਜਿਹੜਾ ਅਸੀਂ ਉਦਘਾਟਨ ਕੀਤਾ ਹੈ ਤੇ ਉਹ ਨੋਚਾਂ ਜਿਹੜੀਆਂ ਉਹ ਲਾ ਰਹੇ ਆ।
ਸਰ, ਇਹ ਕਿੰਨੇ ਪ- ਪੈਸੇ ਲੱਗਣੇ ਜੀ?
ਇੱਥੇ ਡੇਢ ਕਰੋੜ ਰੁਪਈਆ ਲੱਗਣਾ ਜੀ। ਤੇ ਸਭ ਤੋਂ ਪਹਿਲਾਂ ਤੇ ਮੈਂ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਤੁਹਾਡੇ ਲਈ ਹੋਰ ਤਰੱਕੀਆਂ ਦੇ ਜਿਹੜੇ ਦਿਨ ਆਉਣ, ਤੇ ਪ੍ਰਮਾਤਮਾ ਦਾ ਧੰਨਵਾਦ ਵੀ ਕਰਦਾ ਕਿ ਅੱਜ ਉਹੀ ਦਿਨ ਚੁਣਿਆ ਗਿਆ ਹੈ ਜਿਸ ਦਿਨ ਉਹਨਾਂ ਦਾ ਅ, ਪ੍ਰਕਾਸ਼ ਪੁਰਬ ਹੈ ਤੇ ਇੱਕ ਅੱਜ ਚੰਗਾ ਨੇਕ ਕਾਰਜ ਹੈ ਜਿਹੜਾ ਹੋਇਆ, ਕਿਉਂਕਿ ਇਹ ਜਿਹੜਾ ਪੁਲ ਹੈ ਇਹ ਅ, ਅਗਲੇ ਬੰਨੇ ਵੀ ਗੁਰੂ ਦੀ ਧਰਤੀ ਨੂੰ ਹੀ ਜੋੜਦਾ ਹੈ ਤੇ ਸੰਗਤਾਂ ਇਹਦੇ ਰਾਹੀਂ ਜਿਹੜਾ ਨਾਨਕ ਪਾਤਸ਼ਾਹ ਦੀ ਧਰਤੀ ਨੂੰ ਸੁਲਤਾਨ ਅ, ਪੁਰ ਲੋਧੀ ਨੂੰ ਜਿਹੜੇ ਉਹ ਦਰਸ਼ਨ ਕਰਨ ਜਾਂਦੀਆਂ ਨੇ।
ਤੇ ਸਰ, ਜਿਹੜੀਆਂ ਨੋਚਾਂ ਲੱਗਣੀਆਂ ਨੇ, ਇਹਦਾ ਕੀ ਹੋਏਗਾ ਕਿ ਜਿਸ ਤਰ੍ਹਾਂ ਪਾਣੀ ਆਉਂਦਾ ਕੋਈ ਬਚਾਅ ਹੋਏਗਾ?
ਹਾਂਜੀ, ਇਹ ਜਦੋਂ ਫਿਰ ਦਰਿਆ ਜਦੋਂ ਆਉਂਦਾ, ਨੂੰ ਪੱਥਰ ਲੱਗਾ ਹੋਵੇ ਤੇ ਉਹ ਜਦੋਂ ਪਾਣੀ ਵੱਜਦਾ ਤੇ ਉਹਦੀ ਜਿਹੜੀ ਸਪੀਡ ਹੈ ਇੱਕ ਉਹ ਘੱਟ ਹੁੰਦੀ ਆ, ਉਹਨਾਂ ਪੱਥਰਾਂ ਦੇ ਵਿੱਚ ਪਾਣੀ ਚਲ ਜਾਂਦਾ। ਦੂਜਾ ਅਗਲੇ ਬੰਨੇ ਜਿਹੜੀ ਮਿੱਟੀ ਆ ਉਹ ਜਿਹੜੀ ਆ ਉਹ ਨਹੀਂ ਖੁਰਦੀ ਤੇ ਉਹਦੇ ਨਾਲ ਜਿਹੜਾ ਬਾਕੀ ਏਰੀਏ ਨੂੰ ਢਾਹ ਲੱਗਣ ਦਾ ਜਿਹੜਾ ਵਾ ਢਾਹ ਵਾ ਉਹ ਨਹੀਂ ਲੱਗਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਵੇਂ ਹੀ ਅਸੀਂ ਅ, ਜਿਹੜਾ ਸਾਡੇ ਹੋਰ ਵੀ ਅ, ਜਿੱਦਾਂ ਲਾ ਲਓ ਗੁੱਜਰਪੁਰਾ ਲਾ ਲਓ, ਅ, ਮੁੰਡੇ ਪਿੰਡ ਤੇ ਅਸੀਂ ਪਹਿਲਾਂ ਵੀ ਸ਼ਾਇਦ ਤਿੰਨ ਤਿੰਨ ਸਵਾ ਤਿੰਨ ਕਰੋੜ ਦਾ ਕੰਮ ਜਿਹੜਾ ਉਹ ਕੀਤਾ ਵਾ। ਉਹ ਤੋਂ ਬਾਅਦ ਚ ਧੁੰਦੇ ਮਿਆਣੀ ਉਧਰ ਵੀ ਅਸੀਂ ਜਿਹੜਾ ਵਾ ਇਹ ਨੋਚਾਂ ਜਿਹੜੀਆਂ ਲਾ ਰਹੇ ਆ।
Thank you. ਅੱਜ ਐਮਐਲਏ ਸਾਹਿਬ ਨੂੰ ਤੁਹਾਡੇ ਜਿਹੜੇ ਪਿੰਡ ਦਾ ਉਦਘਾਟਨ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਐਮਐਲਏ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਗੁਰੂ ਨਾਨਕ ਦੇਵ ਜੀ ਦੇ ਰਾਹ ਵਾ ਪੱਕਾ ਕਰਨ ਲੱਗੇ ਆ, ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਜੀ, ਜਿਨ੍ਹਾਂ ਨੇ ਨੇਕ ਕਾਰਜ ਕੀਤਾ ਜੀ।
ਇਹਦਾ ਕਿੰਨਾ ਕੁ ਫਾਇਦਾ ਹੋਏਗਾ ਜੀ?
ਬਹੁਤ ਜ਼ਿਆਦਾ ਫਾਇਦਾ ਜੀ। ਇਹ ਅੱਗੇ ਆਹ ਡਰਾ- ਜਿੰਨੇ ਡਰਮ ਸੀ ਨਾ ਆਪਣੇ ਵੱਧ ਲੱਗਣ ਲੱਗ ਪਏ ਆ, ਉਹਦੇ ਨਾਲ ਨੋਚਾਂ ਦੇ ਨਾਲ ਡਰਮ ਦੀ ਢਾਹ ਜਿਹੜੀ ਆ ਰੁਕ ਜੂਗੀ ਜੀ।
ਬਹੁਤ ਜ਼ਿਆਦਾ ਫਾਇਦਾ ਹੋਏਗਾ ਇਹਦਾ ਜੀ?
ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ।
ਇਹ ਕਿੰਨੇ ਸਮੇਂ ਤੋਂ ਮੰਗ ਸੀ ਤੁਹਾਡੀ?
ਇਹ ਦੋ ਦੋ ਤਿੰਨ ਮਹੀਨਿਆਂ ਤੋਂ ਮੰਗੀ ਸੀ, ਤਿੰਨਾਂ ਚੌਂ ਮਹੀਨਿਆਂ 'ਚ ਐਮਐਲਏ ਸਾਹਿਬ ਨੇ ਕਰਵਾਤਾ ਜੀ ਕੰਮ।
ਜਲਦੀ ਹੋ ਗਿਆ?
ਹੋ ਗਿਆ ਜੀ।
ਪਲਟੂਨ ਪੁਲ ਦੀਆਂ ਸਾਈਡਾਂ ਬਣਨ ਤੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ। ਜਲ ਸਰੋਤ ਅਤੇ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਪੰਜਾਬ ਪਿੰਡ ਘੜਕਾ ਵਿਖੇ ਪੰਟੂਨ ਪੁਲ ਦੀ ਮਜ਼ਬੂਤੀ ਲਈ ਦਰਿਆ ਦੇ ਪੱਧਰ ਦੀ ਕੰਧ ਦੀ ਉਸਾਰੀ ਦੇ ਕੰਮਾਂ ਦਾ ਉਦਘਾਟਨ ਕੀਤਾ। ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਵਿਖੇ ਇਹ ਪਲਟੂਨ ਪੁਲ ਘੜਕੇ ਤੋਂ ਸੁਲਤਾਨਪੁਰ ਲੋਧੀ ਵੱਲ ਜਾਂਦਾ ਹੈ। ਇਸ ਦਾ ਬਹੁਤ ਸੁੱਖ ਹੈ। ਜਦੋਂ ਇਹ ਪੁਲ ਨਹੀਂ ਹੁੰਦਾ ਸੀ ਤਾਂ ਜਾਨ ਖਤਰੇ ਵਿੱਚ ਪਈ ਹੁੰਦੀ ਸੀ। ਅੱਜ ਜੋ ਉਦਘਾਟਨ ਕੀਤਾ ਗਿਆ, ਉਹ ਬਹੁਤ ਵੱਡਾ ਉਪਰਾਲਾ ਹੈ ਜੋ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਕੀਤਾ ਗਿਆ ਹੈ। ਇਸ ਉਦਘਾਟਨ ਤੇ ਕੁੱਲ ਖਰਚਾ ਡੇਢ ਕਰੋੜ ਰੁਪਏ ਆਵੇਗਾ।
ਅੱਜ ਪਿੰਡ ਘੜਕਾ ਦੇ ਵਿੱਚ ਅਸੀਂ ਪੰਟੂਨ ਪੁਲ ਦਾ ਜਿਹੜੇ ਉਹਦੇ ਆਸ-ਪਾਸ ਜਿਹੜੀਆਂ ਨੋਚਾਂ ਲੱਗਣੀਆਂ ਸੀ, ਉਹਦੀ ਸਟਰੈਂਥ ਨੂੰ ਪੁਲ ਦੀ ਮਜ਼ਬੂਤ ਕਰਨ ਲਈ ਅੱਜ ਉਹ ਜਿਹੜੀਆਂ ਲਗਭਗ ਡੇਢ ਕਰੋੜ ਦੀਆਂ ਜਿਹੜੀਆਂ ਨੋਚਾਂ ਵਾ, ਉਹ ਪੰਜਾਬ ਸਰਕਾਰ ਸਰਦਾਰ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਅ, ਮਾਨ ਤੇ ਉਹਨਾਂ ਦੀ ਅ, ਰਹਿਨਮਾਈ ਹੇਠ ਅੱਜ ਜਿਹੜਾ ਅਸੀਂ ਉਦਘਾਟਨ ਕੀਤਾ ਹੈ ਤੇ ਉਹ ਨੋਚਾਂ ਜਿਹੜੀਆਂ ਉਹ ਲਾ ਰਹੇ ਆ।
ਵੇਖ ਪ-
ਸਰ, ਇਹ ਕਿੰਨੇ ਪ- ਪੈਸੇ ਲੱਗਣੇ ਜੀ?
ਇੱਥੇ ਡੇਢ ਕਰੋੜ ਰੁਪਈਆ ਲੱਗਣਾ ਜੀ। ਤੇ ਸਭ ਤੋਂ ਪਹਿਲਾਂ ਤੇ ਮੈਂ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਤੁਹਾਡੇ ਲਈ ਹੋਰ ਤਰੱਕੀਆਂ ਦੇ ਜਿਹੜੇ ਦਿਨ ਆਉਣ, ਤੇ ਪ੍ਰਮਾਤਮਾ ਦਾ ਧੰਨਵਾਦ ਵੀ ਕਰਦਾ ਕਿ ਅੱਜ ਉਹੀ ਦਿਨ ਚੁਣਿਆ ਗਿਆ ਹੈ ਜਿਸ ਦਿਨ ਉਹਨਾਂ ਦਾ ਅ, ਪ੍ਰਕਾਸ਼ ਪੁਰਬ ਹੈ ਤੇ ਇੱਕ ਅੱਜ ਚੰਗਾ ਨੇਕ ਕਾਰਜ ਹੈ ਜਿਹੜਾ ਹੋਇਆ, ਕਿਉਂਕਿ ਇਹ ਜਿਹੜਾ ਪੁਲ ਹੈ ਇਹ ਇਹ ਅਗਲੇ ਬੰਨੇ ਵੀ ਗੁਰੂ ਦੀ ਧਰਤੀ ਨੂੰ ਹੀ ਜੋੜਦਾ ਹੈ ਤੇ ਸੰਗਤਾਂ ਇਹਦੇ ਰਾਹੀਂ ਜਿਹੜਾ ਨਾਨਕ ਪਾਤਸ਼ਾਹ ਦੀ ਧਰਤੀ ਨੂੰ, ਸੁਲਤਾਨ ਅ, ਪੁਰ ਲੋਧੀ ਨੂੰ ਜਿਹੜੇ ਉਹ ਦਰਸ਼ਨ ਕਰਨ ਜਾਂਦੀਆਂ ਨੇ।
ਤੇ ਸਰ, ਜੇ ਇਹ ਨੋਜਾਂ ਲੱਗਣੀਆਂ ਨੇ, ਇਹਦਾ ਕੀ ਹੋਏਗਾ ਕਿ ਜਿਸ ਤਰ੍ਹਾਂ ਪਾਣੀ ਆਉਂਦਾ, ਕੋਈ ਬਚਾਅ ਹੋਏਗਾ?
ਹਾਂਜੀ, ਇਹ ਜਦੋਂ ਫਿਰ ਦਰਿਆ ਜਦੋਂ ਆਉਂਦਾ, ਨੂੰ ਪੱਥਰ ਲੱਗਾ ਹੋਵੇ ਤੇ ਉਹ ਜਦੋਂ ਪਾਣੀ ਵੱਜਦਾ ਤੇ ਉਹਦੀ ਜਿਹੜੀ ਸਪੀਡ ਹੈ ਇੱਕ ਉਹ ਘੱਟ ਹੁੰਦੀ ਆ, ਉਹਨਾਂ ਪੱਥਰਾਂ ਦੇ ਵਿੱਚ ਪਾਣੀ ਚਲ ਜਾਂਦਾ। ਦੂਜਾ ਅਗਲੇ ਬੰਨੇ ਜਿਹੜੀ ਮਿੱਟੀ ਆ ਉਹ ਜਿਹੜੀ ਆ ਉਹ ਨਹੀਂ ਖੁਰਦੀ ਤੇ ਉਹਦੇ ਨਾਲ ਜਿਹੜਾ ਬਾਕੀ ਏਰੀਏ ਨੂੰ ਢਾਹ ਲੱਗਣ ਦਾ ਜਿਹੜਾ ਵਾ ਢਾਹ ਵਾ ਉਹ ਨਹੀਂ ਲੱਗਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਵੇਂ ਹੀ ਅਸੀਂ ਅ, ਜਿਹੜਾ ਸਾਡੇ ਹੋਰ ਵੀ ਅ, ਜਿੱਦਾਂ ਲਾ ਲਓ ਗੁੱਜਰਪੁਰਾ ਲਾ ਲਓ, ਅ, ਮੁੰਡੇ ਪਿੰਡ ਤੇ ਅਸੀਂ ਪਹਿਲਾਂ ਵੀ ਸ਼ਾਇਦ ਤਿੰਨ ਤਿੰਨ ਸਵਾ ਤਿੰਨ ਕਰੋੜ ਦਾ ਕੰਮ ਜਿਹੜਾ ਉਹ ਕੀਤਾ ਵਾ। ਉਹ ਤੋਂ ਬਾਅਦ ਚ ਧੁੰਦੇ ਮਿਆਣੀ ਉਧਰ ਵੀ ਅਸੀਂ ਜਿਹੜਾ ਵਾ ਇਹ ਨੋਚਾਂ ਜਿਹੜੀਆਂ ਲਾ ਰਹੇ ਆ।
Thank you. ਅੱਜ ਐਮਐਲਏ ਸਾਹਿਬ ਨੂੰ ਤੁਹਾਡੇ ਜਿਹੜੇ ਪਿੰਡ ਦਾ ਉਦਘਾਟਨ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਐਮਐਲਏ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਗੁਰੂ ਨਾਨਕ ਦੇਵ ਜੀ ਦੇ ਰਾਹ ਵਾ ਪੱਕਾ ਕਰਨ ਲੱਗੇ ਆ, ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਜੀ, ਜਿਨ੍ਹਾਂ ਨੇ ਨੇਕ ਕਾਰਜ ਕੀਤਾ ਜੀ।
ਇਹਦਾ ਕਿੰਨਾ ਕੁ ਫਾਇਦਾ ਹੋਏਗਾ ਜੀ?
ਬਹੁਤ ਜ਼ਿਆਦਾ ਫਾਇਦਾ ਜੀ। ਇਹ ਅੱਗੇ ਆਹ ਡਰਾ- ਜਿੰਨੇ ਡਰਮ ਸੀ ਨਾ ਆਪਣੇ ਵੱਧ ਲੱਗਣ ਲੱਗ ਪਏ ਆ, ਉਹਦੇ ਨਾਲ ਨੋਚਾਂ ਦੇ ਨਾਲ ਡਰਮ ਦੀ ਢਾਹ ਜਿਹੜੀ ਆ ਰੁਕ ਜੂਗੀ ਜੀ।
ਬਹੁਤ ਜ਼ਿਆਦਾ ਫਾਇਦਾ ਹੋਏਗਾ ਇਹਦਾ ਜੀ?
ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ।
ਇਹ ਕਿੰਨੇ ਸਮੇਂ ਤੋਂ ਮੰਗ ਸੀ ਤੁਹਾਡੀ?
ਇਹ ਦੋ ਦੋ ਤਿੰਨ ਮਹੀਨਿਆਂ ਤੋਂ ਮੰਗੀ ਸੀ ਜੀ, ਤਿੰਨਾਂ ਚੌਂ ਮਹੀਨਿਆਂ ਚ ਐਮਐਲਏ ਸਾਹਿਬ ਨੇ ਕਰਵਾਤਾ ਜੀ ਕੰਮ।
ਜਲਦੀ ਹੋ ਗਿਆ।
ਹੋ ਗਿਆ ਜੀ।